ਮੈਂ ਲੇਡੀਜ਼ ਨੂੰ ਹਮੇਸ਼ਾ ਕਹਿੰਦੀ ਆ ਕਿ ਪੋਲਿਟিক্যাল ਪਾਰਟਿਸਪੇਸ਼ਨ ਹੈ ਜਿਹੜੀ ਲੇਡੀਜ਼ ਦੀ ਉਹ ਬਹੁਤ ਘੱਟ ਹੁੰਦੀ ਆ ਲੇਡੀਜ਼ ਹਮੇਸ਼ਾ ਜਦ ਵੀ ਮਿਲਦੀਆਂ ਨੇ ਇੱਕ ਗੱਲ ਕਹਿੰਦੀਆਂ ਵੀ ਯੂ ਆਰ ਨਾਟ ਮੱਚ ਇੰਟਰਸਟਿਡ ਇਨ ਪੋਲਿਟਿਕਸ ਸਾਨੂੰ ਵਧੀਆ ਫੀਲਡ ਨਹੀਂ ਲੱਗਦਾ ਇਟਸ ਨਾਟ ਮੇਂਟ ਫॉर ਲੇਡੀਜ਼ ਹਮੇਸ਼ਾ ਇਹ ਗੱਲਾਂ ਸੁਣਨ ਨੂੰ ਆਉਂਦੀਆਂ ਬਟ ਅਨਲੈਸ ਵੀ ਬੀ ਇਨ ਟੂ ਪੋਲਿਟਿਕਸ ਸਾਨੂੰ ਪਤਾ ਨਹੀਂ ਆਪਾਂ ਇਹਨੂੰ ਚੰਗਾ ਮਾੜਾ ਕਹਿਣਾ ਨਹੀਂ ਚਾਹੀਦਾ ਜਦ ਤੱਕ ਅਸੀਂ ਆਪ ਇਨੀਸ਼ੀਏਟਿਵ ਲੈਂਦੇ ਨਹੀਂ ਜਾਂ ਇਹਦੇ ਵਿੱਚ ਆਉਂਦੇ ਨਹੀਂ ਲੇਡੀਜ਼ ਦੀ ਪਾਰਟਿਸਪੇਸ਼ਨ ਸਿਰਫ ਘਰ ਤੱਕ ਹੁੰਦੀ ਹੈ ਜਾਂ ਆਪਣੇ ਬਿਜ਼ਨਸ ਤੱਕ ਆਪਣੀ ਫੈਮਲੀਜ਼ ਤੱਕ ਹੁਣ ਤੱਕ ਆਹੀ ਚੱਲਦਾ ਰਿਹਾ ਹੈ ਮੈਂ ਬਟ ਆਰ ਅਰਜ ਆ ਰਿਕੁਐਸਟ ਏਵਰੀ ਲੇਡੀ ਕਿ ਤੁਸੀਂ ਆਪਦੀ ਪਾਰਟਿਸਪੇਸ਼ਨ ਹੈ ਜਿਹੜੀ ਉਹਨੂੰ ਪੋਲਿਟਿਕਸ 'ਚ ਵੀ ਲੈ ਕੇ ਆਓ ਤੁਹਾਡੀ ਵੋਟ ਵੀ ਬਹੁਤ ਇੰਪੋਰਟੈਂਟ ਹੈ ਇਟਸ ਵੈਰੀ ਇੰਪੋਰਟੈਂਟ ਫਾਰ ਅਸ ਫਾਰ एवरीवन ਤੁਹਾਡੀ ਵੋਟ ਡਿਸਾਈਡ ਕਰਦੀ ਹੈ ਵਾਟਸ ਕੋਨਾ ਬੀ ਯੋਰ ਫਿਊਚਰ ਤੁਹਾਡੇ ਬੱਚਿਆਂ ਦਾ ਫਿਊਚਰ ਤੁਹਾਡੇ ਪੇਰੈਂਟਸ ਦਾ ਫਿਊਚਰ ਕਿਹਜਾ ਹੋਗਾ so please aap di vote zarur pa ke aao i know temperature is also rising garmi bahut badh rahi hai and uh, with the temperature rising i think political temperatures are also rising in the city so eh <laughs> ja scenario ban raha hai but i believe jeda vi banda sachcha kaam kar raha hai imandari naal kaam kar raha hai anthak kaam kar raha hai jinnu log pasand kar rahe ne oh kade vi haar da nahi ਉਹਨੂੰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਉਹ ਹੈ ਪਬਲਿਕ ਸਪੋਰਟ ਦੀ ਜੇ ਪਬਲਿਕ ਸਪੋਰਟ ਤੁਹਾਡੇ ਸਾਰਿਆਂ ਦਾ ਪਿਆਰ ਆਸ਼ੀਰਵਾਦ ਤੁਹਾਡੇ ਨਾਲ ਹੋਏਗਾ ਤੇ ਓਬਵੀਅਸਲੀ ਇਹ ਬੈਟਲ ਵੀ ਕੋਈ ਬਹੁਤ ਵੱਡੀ ਬੈਟਲ ਨਹੀਂ ਇਹ ਵੀ ਆਰਾਮ ਨਾਲ ਜਿੱਤੀ ਜਾ ਸਕਦੀ ਹੈ ਤੁਹਾਡੇ ਪਿਆਰ ਦੀ ਲੋੜ ਹੈ ਸੋ ਆਈ ਰਿਕਵੈਸਟ ਤੁਸੀ ਸਾਰੀਆਂ ਲੇਡੀਜ਼ ਐਸ ਮੱਚ ਐਸ ਯੂ ਇੰਜੋਏ ਯਰ ਕਿਟੀਜ਼ ਆਰ ਜਿੰਨਾ ਵੀ ਤੁਸੀਂ ਸੋਸ਼ਲ ਆਊਟ ਗoing ਨੂੰ ਪਸੰਦ ਕਰਦੇ ਹੋ ਉਨਾ ਹੀ ਪੋਲਿਟਿਕਸ ਨੂੰ ਵੀ ਪਸੰਦ ਕਰੋ ਪਲੀਜ਼ ਵੋਟ ਜ਼ਰੂਰ ਵੋਟ ਪਾ ਕੇ ਆਇਓ बिकॉज ਇਹ ਸਿਰਫ ਇੰਡੀਆ ਦੀ ਗੱਲ ਨਹੀਂ ਜੇ ਤੁਸੀਂ ਇੰਟਰਨੈਸ਼ਨਲ ਪਲੈਟਫਾਰਮਸ ਤੇ ਵੀ ਦੇਖ ਲਓਗੇ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੇਡੀਜ਼ ਦੀ ਪਾਰਟਿਸਪੇਸ਼ਨ ਬਹੁਤ ਘੱਟ ਆ ਲੇਡੀਜ਼ ਡੋਨਟ ਵੋਟ ਉਹ ਆਪਦੇ ਵੋਟ ਦੇ ਹੱਕ ਨੂੰ ਯੂਜ਼ ਹੀ ਨਹੀਂ ਕਰਦੀਆਂ ਲੇਡੀਜ਼ ਵੋਟ ਪਰਸੈਂਟੇਜ ਬਹੁਤ ਘੱਟ ਹੁੰਦੀ ਹੈ ਸੋ ਮੈਂ ਇਸ ਵਾਰ ਸਪੈਸ਼ਲੀ ਲੁਧਿਆਣਾ ਦੀਆਂ ਲੇਡੀਜ਼ ਨੂੰ ਕਹਿਣਾ ਚਾਹ ਰਹੀ ਹਾਂ बिकॉज ਮੇਰੀ ਪਹਿਲੀ ਮੀਟਿੰਗ ਲੁਧਿਆਣੇ ਚ ਸਿਰਫ ਤੁਹਾਡੇ ਨਾਲ ਆ ਕਿ ਇਸ ਵਾਰ ਰਿਕਾਰਡ ਲੇਡੀਜ਼ ਦੀ ਵੋਟ ਦਾ ਹੋਣਾ ਚਾਹੀਦਾ ਤੇ ਲੇਡੀਜ਼ ਦੀ ਵੋਟ ਨੇ ਜਿਤਨਾ ਚ ਫਰਕ ਪਾਉਣਾ ਇਹ ਤੁਸੀਂ ਡਿਸਾਈਡ ਕਰਨਾ